ATM ਤੋਂ ਪੈਸੇ ਕਢਵਾਉਣ ਆਇਆ ਬਜ਼ੁਰਗ ਵਿਅਕਤੀ ਜਿਸ ਦੇ ਨਾਲ ਸ਼ਾਤਰ ਠੱਗ ਦੇ ਵੱਲੋਂ ਠੱਗੀ ਮਾਰ ਲਈ ਗਈ ਹੈ। ਦਰਅਸਲ ਤਸਵੀਰਾਂ ਮੋਗਾ ਦੇ nihal singh wala ਦੀਆਂ ਨੇ। ਤਾਂ ਵਿਅਕਤੀ ਜਿਹੜਾ ਹੈ ATM ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਆਂਦਾ ਤੇ ਉੱਥੇ ਹੀ ਖੜਾ ਇੱਕ ਸ਼ਾਤਰ ਵਿਅਕਤੀ, ਦੇਖੋ ਕਿਵੇਂ ਉਸ ਦੇ ਵੱਲੋਂ ਬੜੀ ਚਲਾਕੀ ਦੇ ਨਾਲ ATM card ਜਿਹੜਾ ਹੈ ਉਹ ਬਦਲ ਦਿੱਤਾ ਜਾਂਦਾ ਹੈ ਤੇ ਜਦ ਤੱਕ ਉਹ ਬਜ਼ੁਰਗ ਘਰ ਪਹੁੰਚਿਆ ਹੈ ਤਦ ਤੱਕ ਉਸ ਦੇ ਅਕਾਊਂਟ ਦੇ ਵਿੱਚੋਂ ਵੱਖ-ਵੱਖ ਥਾਵਾਂ ਦੇ ATMs ਦੇ ਰਾਹੀਂ 90,000 ਰੁਪਏ ਦੀ ਨਕਦੀ ਕਢਵਾ ਲਈ ਜਾਂਦੀ ਹੈ। ਜਦ ਬਜ਼ੁਰਗ ਘਰ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਲੜਕੀ ਵੱਲੋਂ ਸਾਈਬਰ ਕ੍ਰਾਈਮ ਦੇ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਕੀਤੀ ਗਈ ਤੇ ਬੈਂਕ ਦੀ ਰਿਪੋਰਟ ਵੀ ਸਾਈਬਰ ਕ੍ਰਾਈਮ ਨੂੰ ਦਿੱਤੀ ਗਈ ਹੈ। ਤਾਂ ਆਏ ਦਿਨ ਹੀ ਅਜਿਹੀਆਂ ਠੱਗੀਆਂ ਸਾਹਮਣੇ ਆ ਰਹੀਆਂ ਨੇ। ਸ਼ਾਤਰ ਠੱਗ ਜਿਹੜੇ ਨੇ ATM ਦੇ ਨੇੜੇ ਤੇੜੇ ਹੀ ਅਜਿਹੇ ਲੋਕਾਂ ਦੀ ਉਡੀਕ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ। ਇਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਬਜ਼ੁਰਗ ਵਿਅਕਤੀ ਜਿਸ ਦੇ ਨਾਲ 90,000 ਰੁਪਏ ਦੀ ਠੱਗੀ ਮਾਰੀ ਗਈ ਹੈ। ATM ਤੋਂ ਪੈਸੇ ਕਢਵਾਉਣ ਆਇਆ ਬਜ਼ੁਰਗ ਵਿਅਕਤੀ ਜਿਸ ਦੇ ਨਾਲ ਸ਼ਾਤਰ ਠੱਗ ਦੇ ਵੱਲੋਂ ਠੱਗੀ ਮਾਰ ਲਈ ਗਈ ਹੈ। ਦਰਅਸਲ ਤਸਵੀਰਾਂ ਮੋਗਾ ਦੇ nihal singh wala ਦੀਆਂ ਨੇ। ਤਾਂ ਵਿਅਕਤੀ ਜਿਹੜਾ ਹੈ ATM ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਆਂਦਾ ਤੇ ਉੱਥੇ ਹੀ ਖੜਾ ਇੱਕ ਸ਼ਾਤਰ ਵਿਅਕਤੀ, ਦੇਖੋ ਕਿਵੇਂ ਉਸ ਦੇ ਵੱਲੋਂ ਬੜੀ ਚਲਾਕੀ ਦੇ ਨਾਲ ATM card ਜਿਹੜਾ ਹੈ ਉਹ ਬਦਲ ਦਿੱਤਾ ਜਾਂਦਾ ਹੈ ਤੇ ਜਦ ਤੱਕ ਉਹ ਬਜ਼ੁਰਗ ਘਰ ਪਹੁੰਚਿਆ ਹੈ ਤਦ ਤੱਕ ਉਸ ਦੇ ਅਕਾਊਂਟ ਦੇ ਵਿੱਚੋਂ ਵੱਖ-ਵੱਖ ਥਾਵਾਂ ਦੇ ATMs ਦੇ ਰਾਹੀਂ 90,000 ਰੁਪਏ ਦੀ ਨਕਦੀ ਕਢਵਾ ਲਈ ਜਾਂਦੀ ਹੈ। ਜਦ ਬਜ਼ੁਰਗ ਘਰ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਲੜਕੀ ਵੱਲੋਂ ਸਾਈਬਰ ਕ੍ਰਾਈਮ ਦੇ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਕੀਤੀ ਗਈ ਤੇ ਬੈਂਕ ਦੀ ਰਿਪੋਰਟ ਵੀ ਸਾਈਬਰ ਕ੍ਰਾਈਮ ਨੂੰ ਦਿੱਤੀ ਗਈ ਹੈ। ਤਾਂ ਆਏ ਦਿਨ ਹੀ ਅਜਿਹੀਆਂ ਠੱਗੀਆਂ ਸਾਹਮਣੇ ਆ ਰਹੀਆਂ ਨੇ। ਸ਼ਾਤਰ ਠੱਗ ਜਿਹੜੇ ਨੇ ATM ਦੇ ਨੇੜੇ ਤੇੜੇ ਹੀ ਅਜਿਹੇ ਲੋਕਾਂ ਦੀ ਉਡੀਕ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ। ਇਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਬਜ਼ੁਰਗ ਵਿਅਕਤੀ ਜਿਸ ਦੇ ਨਾਲ 90,000 ਰੁਪਏ ਦੀ ਠੱਗੀ ਮਾਰੀ ਗਈ ਹੈ। ATM ਤੋਂ ਪੈਸੇ ਕਢਵਾਉਣ ਆਇਆ ਬਜ਼ੁਰਗ ਵਿਅਕਤੀ ਜਿਸ ਦੇ ਨਾਲ ਸ਼ਾਤਰ ਠੱਗ ਦੇ ਵੱਲੋਂ ਠੱਗੀ ਮਾਰ ਲਈ ਗਈ ਹੈ। ਦਰਅਸਲ ਤਸਵੀਰਾਂ ਮੋਗਾ ਦੇ nihal singh wala ਦੀਆਂ ਨੇ। ਤਾਂ ਵਿਅਕਤੀ ਜਿਹੜਾ ਹੈ ATM ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਆਂਦਾ ਤੇ ਉੱਥੇ ਹੀ ਖੜਾ ਇੱਕ ਸ਼ਾਤਰ ਵਿਅਕਤੀ, ਦੇਖੋ ਕਿਵੇਂ ਉਸ ਦੇ ਵੱਲੋਂ ਬੜੀ ਚਲਾਕੀ ਦੇ ਨਾਲ ATM card ਜਿਹੜਾ ਹੈ ਉਹ ਬਦਲ ਦਿੱਤਾ ਜਾਂਦਾ ਹੈ ਤੇ ਜਦ ਤੱਕ ਉਹ ਬਜ਼ੁਰਗ ਘਰ ਪਹੁੰਚਿਆ ਹੈ ਤਦ ਤੱਕ ਉਸ ਦੇ ਅਕਾਊਂਟ ਦੇ ਵਿੱਚੋਂ ਵੱਖ-ਵੱਖ ਥਾਵਾਂ ਦੇ ATMs ਦੇ ਰਾਹੀਂ 90,000 ਰੁਪਏ ਦੀ ਨਕਦੀ ਕਢਵਾ ਲਈ ਜਾਂਦੀ ਹੈ। ਜਦ ਬਜ਼ੁਰਗ ਘਰ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਲੜਕੀ ਵੱਲੋਂ ਸਾਈਬਰ ਕ੍ਰਾਈਮ ਦੇ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਕੀਤੀ ਗਈ ਤੇ ਬੈਂਕ ਦੀ ਰਿਪੋਰਟ ਵੀ ਸਾਈਬਰ ਕ੍ਰਾਈਮ ਨੂੰ ਦਿੱਤੀ ਗਈ ਹੈ। ਤਾਂ ਆਏ ਦਿਨ ਹੀ ਅਜਿਹੀਆਂ ਠੱਗੀਆਂ ਸਾਹਮਣੇ ਆ ਰਹੀਆਂ ਨੇ। ਸ਼ਾਤਰ ਠੱਗ ਜਿਹੜੇ ਨੇ ATM ਦੇ ਨੇੜੇ ਤੇੜੇ ਹੀ ਅਜਿਹੇ ਲੋਕਾਂ ਦੀ ਉਡੀਕ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ। ਇਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਬਜ਼ੁਰਗ ਵਿਅਕਤੀ ਜਿਸ ਦੇ ਨਾਲ 90,000 ਰੁਪਏ ਦੀ ਠੱਗੀ ਮਾਰੀ ਗਈ ਹੈ।